ਸਰਕਾਰੀ ਬਦਲਾਅ ਦੀ ਬਦਨੁਮਾ ਤਸਵੀਰ, ਗਲੀਆਂ ਬਣੀਆਂ ਛੱਪੜ, ਲੋਕਾਂ ਦੀ ਫੁੱਟ ਗਈ ਤਕਦੀਰ। ਵਿਧਾਇਕ ਲੈ ਗਿਆ ਵੋਟਾਂ, ਹੁਣ ਕਹਿੰਦਾ ਫੰਡ ਦਾ ਹੈ ਟੋਟਾ।
ਸਾਨੂੰ ਇਸ ਉਮੀਦ ਸੀ ਵੀ ਜੇ ਪੰਚਾਇਤ ਬਣਦੀ ਤਾਂ ਅਸੀਂ ਪਹਿਲ ਦੇ ਆਧਾਰ ਤੇ ਕੰਮ ਕਰਾਂਗੇ।
ਠੀਕ ਹੈ ਜੀ।
ਤੇ ਪੰਚਾਇਤ ਦਾ, ਕਿਉਂਕਿ ਐਮਐਲਏ ਕੋਲੇ ਜਾਤੀ ਫੰਡ ਤਾਂ ਕੋਈ ਹੁੰਦਾ ਹੀ ਨਹੀਂ ਇਸ ਕੰਮ ਲਈ।
ਜੀ ਹਾਂ, ਸੁਣ ਲਿਆ ਤੁਸੀਂ ਤੇ ਵੇਖ ਲਈਆਂ ਤਸਵੀਰਾਂ। ਇਹ ਹੈ ਪੰਜਾਬ ਦੀ ਮੌਜੂਦਾ ਸਰਕਾਰ ਦੇ ਬਦਲਾਅ ਦੀ ਅਸਲ ਤਸਵੀਰ। ਜ਼ਿਲ੍ਹਾ ਮੁਕਤਸਰ ਦੀ ਗੋਵਿੰਦ ਨਗਰੀ ਦੇ ਇਹ ਹਾਲਾਤ ਨੇ ਜੋ ਇਹ ਦੱਸਣ ਲਈ ਕਾਫੀ ਨੇ ਕਿ ਲੋਕਾਂ ਨੂੰ ਵੋਟਾਂ ਪਾ ਕੇ ਸੂਬੇ ਵਿੱਚ ਨਵਾਂ ਬਦਲਾਅ ਲਿਆਉਣ ਦਾ ਕੀ ਸਿਲਾ ਮਿਲਿਆ। ਇਸ ਪੂਰੇ ਇਲਾਕੇ ਵਿੱਚ ਸੀਵਰ ਦੇ ਗੰਦੇ ਪਾਣੀ ਦੀ ਸਮੱਸਿਆ ਹੈ, ਜਿਸ ਕਾਰਨ ਗਲੀਆਂ ਛੱਪੜ ਦਾ ਰੂਪ ਧਾਰ ਚੁੱਕੀਆਂ ਨੇ ਅਤੇ ਲੋਕਾਂ ਦਾ ਘਰਾਂ ਚੋਂ ਨਿਕਲਣ ਤੋਂ ਲੈ ਕੇ ਗਲੀਆਂ ਵਿੱਚੋਂ ਲੰਘਣਾ ਮੁਸ਼ਕਲ ਹੋਇਆ ਪਿਆ ਹੈ। ਇਸ ਇਲਾਕੇ ਦੇ ਹਾਲਾਤ ਇੰਨੇ ਗੰਭੀਰ ਨੇ ਕਿ ਲੋਕਾਂ ਨੂੰ ਭਿਆਨਕ ਬਿਮਾਰੀਆਂ ਫੈਲਣ ਦਾ ਡਰ ਸਤਾ ਰਿਹਾ ਹੈ। ਪਰੇਸ਼ਾਨ ਇਲਾਕਾ ਵਾਸੀਆਂ ਦਾ ਇਲਜ਼ਾਮ ਹੈ ਕਿ ਵੋਟਾਂ ਲੈਣ ਸਮੇਂ ਹਲਕਾ ਵਿਧਾਇਕ ਨੇ ਉਹਨਾਂ ਨੂੰ ਭਰੋਸਾ ਦਿੱਤਾ ਸੀ ਕਿ ਸਰਕਾਰ ਬਣਦਿਆਂ ਹੀ ਉਹਨਾਂ ਦੀ ਇਸ ਸਮੱਸਿਆ ਨੂੰ ਪਹਿਲ ਦੇ ਆਧਾਰ ਤੇ ਹੱਲ ਕਰਵਾਵੇਗਾ, ਪਰ ਹੁਣ ਤਾਂ 3 ਸਾਲ ਹੋ ਚੁੱਕੇ ਨੇ ਆਪ ਦੀ ਸਰਕਾਰ ਬਣਿਆ ਤੇ ਵਿਧਾਇਕ ਸਾਹਿਬ ਨੂੰ ਅਜੇ ਤੱਕ ਵੇਲ ਹੀ ਨਹੀਂ ਮਿਲਿਆ। ਲੋਕਾਂ ਦਾ ਕਹਿਣਾ ਹੈ ਕਿ ਵਿਧਾਇਕ ਨੂੰ ਇਲਾਕੇ ਦੀ ਸਮੱਸਿਆ ਤੋਂ ਵਾਰ-ਵਾਰ ਜਾਣੂ ਕਰਵਾਇਆ ਗਿਆ, ਪਰ ਉਹਨਾਂ ਦੇ ਕੰਨ ਤੇ ਜੂੰ ਨਹੀਂ ਸਰਕੀ।
ਬੜੇ ਦੁਖੀ ਹਾਂ ਅਸੀਂ ਇਸ ਪਾਣੀ ਤੋਂ। ਇਹ ਪਾਣੀ ਦਾ ਹੱਲ ਹੋਣਾ ਚਾਹੀਦਾ ਕੋਈ।
ਕੋਈ ਸੀਵਰੇਜ ਨਹੀਂ ਪਾਇਆ ਹੈਗਾ ਹੁਣ ਤਾਂ?
ਨਾ ਕੋਈ ਸੀਵਰੇਜ ਨਹੀਂ ਇੱਥੇ ਹੈਗਾ। ਅਸੀਂ ਬੜੇ ਦੁਖੀ। ਟੋਆ ਪੱਟ ਕੇ ਦੇਤਾ ਸਾਨੂੰ ਸਰਪੰਚ ਨੇ, ਉਹ ਟੋਆ ਭਰ ਜਾਂਦਾ ਤੇ ਮੁੜ ਕੇ ਚੈਂਬਰ ਜੇ ਬਣਾਏ ਸਾਰੇ ਭਰ ਭਰ ਕੇ ਗਲੀ ਚ ਆ ਜਾਂਦਾ ਪਾਣੀ। ਮੰਗ ਕਰਦੇ ਇਹ ਵੀ ਪਾਣੀ ਦਾ ਹੱਲ ਹੋ ਜੇ, ਸਾਡੇ ਨਿਕਾਸ ਹੋ ਜੇ। ਅਸੀਂ ਬਹੁਤ ਦੁਖੀ ਹਾਂ। ਜਿਹੜਾ ਸਾਡਾ ਕੋਈ ਨਿਕਾਸ ਕਰੂਗਾ, ਅਸੀਂ ਉਸੇ ਨੂੰ ਵੋਟਾਂ ਪਾਵਾਂਗੇ, ਨਹੀਂ ਅਸੀਂ ਤਾਂ ਇੰਨੀ ਬੁਰੀ ਤੇ ਹੋਏ ਪਏ ਨਾ, ਸਾਡਾ ਐਂ ਜੀ ਕਰਦਾ ਵੀ ਅਸੀਂ ਉਹਨਾਂ ਨੂੰ ਭੜਕਾ ਦਈਏ ਆਇਆਂ ਨੂੰ ਬੇਸ਼ੱਕ ਦੀ ਇੱਥੇ।
ਸਮੱਸਿਆ ਗਰੀਬਾਂ ਨੂੰ ਪਾਣੀ ਦੀ ਹੈਗੀ ਵਿਚਾਰਿਆਂ ਨੂੰ। ਕੋਈ ਲੀਡਰ ਆਉਂਦਾ ਹੈਗਾ, ਕਿਸੇ ਗਰੀਬ ਦੀ ਗੱਲ ਹੀ ਨਹੀਂ ਸੁਣਦਾ। ਵੋਟਾਂ ਲੈ ਕੇ ਪਰੇ ਹੋ ਜਾਂਦੇ ਆ ਤੇ ਗਰੀਬ ਕਿਹੜੇ ਪਾਸੇ ਜਾਣ?
ਤੁਸੀਂ ਦੱਸੀ ਇਹ ਸਮੱਸਿਆ, ਦਿਖਾਈ ਉਹਨਾਂ ਨੂੰ ਵੀ ਆ ਸਾਡੇ ਆਹ?
ਹਾਂ, ਇਹ ਦਿਖਾਈ ਇਹਨਾਂ ਨੇ ਸਮੱਸਿਆ ਸਾਰੀ।
ਕੀ ਕਹਿੰਦੇ ਫਿਰ?
ਉਹ ਕਹਿੰਦੇ ਕਰ ਦਾਂਗੇ, ਕਰ ਦਾਂਗੇ, ਤੇ ਬਸ ਵੋਟਾਂ ਲੈ ਕੇ ਗਰੀਬਾਂ ਤੋਂ ਪਰੇ ਹੋ ਜਾਂਦੇ ਤੇ ਆਪਦੇ ਢਿੱਡ ਤੇ ਹੱਥ ਮਾਰ ਲੈਂਦੇ ਆ।
ਕਾਕਾ ਬਰਾੜ ਕੋਲੇ ਗੱਲ ਕੀਤੀ ਸੀਗੀ। ਕਾਕਾ ਬਰਾੜ ਜਦੋਂ ਵੋਟਾਂ ਵੇਲੇ ਆਇਆ ਸੀਗਾ, ਉਦੋਂ ਕਹਿੰਦਾ ਸੀ ਜੇ ਮੈਂ ਬਣ ਗਿਆ ਤੇ ਮੈਂ ਤੁਹਾਡੇ ਸੀਵਰ ਦਾ ਪੂਰਾ ਹੱਲ ਕਰੂੰਗਾ। ਉਦੋਂ ਬਾਅਦ ਕੁਝ ਨਹੀਂ ਕੀਤਾ ਉਹਨੇ।
ਤੁਸੀਂ ਗਏ ਉਸ ਤੋਂ ਬਾਅਦ ਉਹਦੇ ਕੋਲ?
ਅਸੀਂ ਗਏ ਸੀ, ਉਦੋਂ ਬਾਅਦ ਫੇਰ ਸੱਦਿਆ ਸੀ ਉਹਨੂੰ, ਇੱਥੇ ਸੱਦ ਕੇ ਉਹਨੂੰ ਫੇਰ ਵਿਖਾਇਆ ਸੀ, ਫੇਰ ਨਹੀਂ ਕਰਕੇ ਗਿਆ ਕੁਝ ਵੀ ਹੱਲ।
ਉਧਰ ਨਵੇਂ ਬਣੇ ਪਿੰਡ ਦੇ ਸਰਪੰਚ ਦਾ ਕਹਿਣਾ ਹੈ ਕਿ ਉਹਨਾਂ ਪੰਚਾਇਤ ਸਕੱਤਰ ਨੂੰ ਆਪਣੇ ਪਿੰਡ ਦੇ ਗੰਦੇ ਪਾਣੀ ਦੀ ਸਮੱਸਿਆ ਨੂੰ ਹੱਲ ਕਰਨ ਵਾਸਤੇ ਕਈ ਵਾਰ ਸੱਦਿਆ, ਪਰ ਉਹ ਨਹੀਂ ਆਇਆ। ਸਰਪੰਚ ਦਾ ਇਲਜ਼ਾਮ ਹੈ ਕਿ ਸਕੱਤਰ ਨੇ ਉਹਨਾਂ ਨੂੰ ਇਹ ਕਹਿ ਕੇ ਪਿੰਡ ਵਿੱਚ ਆਉਣ ਤੋਂ ਮਨਾ ਕਰ ਦਿੱਤਾ ਕਿ ਉਸ ਨੂੰ ਉੱਪਰੋਂ ਆਰਡਰ ਹੀ ਨਹੀਂ ਹਨ। ਸਰਪੰਚ ਦਾ ਇਹ ਵੀ ਕਹਿਣਾ ਹੈ ਕਿ ਵਿਧਾਇਕ ਨੂੰ ਮਿਲਣ ਲਈ ਉਹਨਾਂ ਐਮਐਲਏ ਦੇ ਪੀਏ ਨਾਲ ਵੀ ਗੱਲ ਕੀਤੀ ਸੀ, ਪਰ ਸਾਹਿਬ ਨੇ ਸਮਾਂ ਹੀ ਨਹੀਂ ਦਿੱਤਾ।
ਇਹ ਸਮੱਸਿਆ ਵੀਰੇ ਬਹੁਤ ਚਿਰ ਦੀ ਹੈ ਜੀ। ਇਹ ਸਮੱਸਿਆ ਨੂੰ ਘੱਟੋ ਘੱਟ ਵੀ 10-15 ਸਾਲ ਹੋ ਗਏ। ਪਹਿਲਾਂ ਤਾਂ ਇਹ ਆਪਣਾ ਨਾ ਤਾਂ ਇਹ ਪਿੰਡ 'ਚ ਆ ਜੀ ਤੇ ਨਾ ਸ਼ਹਿਰ 'ਚ ਆ, ਇਹਨੂੰ ਵਾਂਝੇ ਰੱਖਿਆ ਗਿਆ। ਨਾ ਇੱਥੇ ਪਾਣੀ ਪੀਣ ਵਾਲਾ ਜੀ, ਨਾ ਪਾਣੀ ਦਾ ਨਿਕਾਸ ਆ। ਹੁਣ ਡਿੱਕੇ ਲੱਗੀ ਜਾਂਦੇ ਜੀ। ਮੰਨ ਲਓ ਹੁਣ ਜਦੋਂ ਦਾ ਮੈਂ ਬਣਿਆ, ਪਹਿਲੀ ਗੱਲ ਤੋਂ ਪਹਿਲਾਂ ਮੈਨੂੰ ਚਾਰਜ ਨਹੀਂ ਮਿਲਿਆ, ਠੀਕ ਹੈ। ਜਦੋਂ ਚਾਰਜ ਮਿਲ ਗਿਆ ਤੇ ਮੰਨ ਲਓ ਸੈਕਟਰੀ ਨੂੰ ਜਦੋਂ ਬੁਲਾਈਦਾ, ਹਜੇ ਤੱਕ ਮੇਰੇ ਪਹਿਲਾਂ ਸੈਕਟਰੀ ਸੀਗਾ ਜੀ, ਤੇ ਉਹਨੂੰ ਮੈਂ ਸੈਕਟਰੀ ਨੂੰ ਬੁਲਾਉਂਦਾ ਸੀਗਾ, ਮੈਂ ਵੀ ਆਪਾਂ ਕੰਮ ਸ਼ੁਰੂ ਕਰਨੇ ਹੈਗੇ ਆ, ਉਹ ਕੋਈ ਨਾ ਕੋਈ ਬਹਾਨਾ ਮਾਰ ਦਿੰਦਾ ਸੀਗਾ।
ਤੇ ਐਮਐਲਏ ਨੂੰ ਮਿਲੇ ਤੁਸੀਂ ਇਸ ਨੂੰ ਲੈ ਕੇ?
ਐਮਐਲਏ ਨਾਲ ਹੀ ਮੰਨ ਲਓ ਉਹਦੇ ਪੀਏ ਨਾਲ ਗੱਲ ਹੋਈ ਸੀਗੀ ਲੱਕੀ ਨਾਲ, ਤੇ ਉਹਨੂੰ ਅਸੀਂ ਕਿਹਾ ਸੀਗਾ ਵੀ ਸਾਨੂੰ ਟਾਈਮ ਲੈ ਕੇ ਦੇ, ਅਸੀਂ ਪਿੰਡ ਦੇ ਮਸਲੇ 'ਚ ਗੱਲ ਕਰਨੀ, ਸਾਡੇ ਪਿੰਡ ਦਾ ਵਿਕਾਸ ਕਰਾਉਣਾ ਸੀ।
ਹੂੰ ਹੂੰ
ਪਿੰਡ ਦਾ ਬੁਰਾ ਹਾਲ ਆ ਜੀ, ਤੁਸੀਂ ਵੇਖਿਆ ਹੀ ਵੀਡੀਓ 'ਚ, ਬਹੁਤ ਜ਼ਿਆਦਾ ਬੁਰਾ ਹਾਲ ਆ। ਗਲੀਆਂ 'ਚ ਪਾਣੀ ਖੜਿਆ, ਬੱਚਿਆਂ ਦਾ ਬੁਰਾ ਹਾਲ ਆ, ਬਿਮਾਰੀ ਦਾ ਘਰ ਬਣਿਆ ਪਿਆ, ਨਰਕ ਬਣਿਆ ਪਿਆ ਸਾਡੇ ਪਿੰਡ।
ਟਾਈਮ ਨਹੀਂ ਦਿੱਤਾ ਐਮਐਲਏ ਨੇ?
ਨਹੀਂ, ਟਾਈਮ ਨਹੀਂ ਦਿੱਤਾ ਜੀ।
ਕੋਈ ਮਤਾ ਪਾਇਆ ਇਸ ਨੂੰ ਲੈ ਕੇ?
ਹਾਂ, ਮਤਾ ਨਰੇਗਾ 'ਚ ਪਾਇਆ ਸੀ, ਮਨਰੇਗਾ 'ਚ।
ਦੂਜੇ ਪਾਸੇ ਲੋਕਾਂ ਨੂੰ ਦਰਪੇਸ਼ ਇਸ ਸਮੱਸਿਆ ਬਾਰੇ ਜਦੋਂ ਵਿਧਾਇਕ ਸਾਹਿਬ ਨਾਲ ਰਾਬਤਾ ਕਰਨ ਦੀ ਕੋਸ਼ਿਸ਼ ਕੀਤੀ ਗਈ ਤਾਂ ਪਤਾ ਲੱਗਾ ਕਿ ਉਹ ਦਿੱਲੀ ਵਿੱਚ ਮੁੜ ਆਪ ਦੀ ਸਰਕਾਰ ਬਣਾਉਣ ਲਈ ਚੋਣਾਂ ਵਿੱਚ ਰੁੱਝੇ ਹੋਏ ਨੇ, ਪਰ ਉਹਨਾਂ ਫੋਨ ਤੇ ਗੱਲ ਜ਼ਰੂਰ ਕੀਤੀ। ਜ਼ਰਾ ਤੁਸੀਂ ਖੁਦ ਹੀ ਸੁਣ ਲਓ ਕਿ ਵਿਧਾਇਕ ਸਾਹਿਬ ਦਾ ਲੋਕਾਂ ਦੀ ਇਸ ਸਮੱਸਿਆ ਦੇ ਹੱਲ ਕਰਨ ਬਾਰੇ ਕੀ ਕਹਿਣਾ ਹੈ।
ਐਮਐਲਏ ਸਾਹਿਬ, ਇੱਕ ਨਾ ਮਾਮਲਾ ਬਾਰੇ ਜਾਣਕਾਰੀ ਲੈਣੀ ਸੀ ਤੁਹਾਡੇ ਤੋਂ। ਇਹ ਹੈਗਾ ਗੋਬਿੰਦ ਨਗਰੀ ਦਾ ਮਾਮਲਾ ਹੈਗਾ ਔਰ ਉੱਥੇ ਕੀ ਆ, ਪਾਣੀ ਬਹੁਤ ਜ਼ਿਆਦਾ ਸੀਵਰੇਜ ਦਾ ਖੜਿਆ ਹੋਇਆ ਔਰ ਬਜ਼ੁਰਗਾਂ ਨੂੰ ਤੇ ਜਿਹੜੇ ਆਪਣੇ ਬੱਚੇ ਨੇ ਸਕੂਲ ਜਾਂਦੇ ਨੇ, ਉਹਨਾਂ ਨੂੰ ਗੰਦੇ ਪਾਣੀ ਵਿੱਚ ਦੀ ਨਿਕਲਣਾ ਪੈਂਦਾ।
ਸਹੀ
ਉਹਨਾਂ ਦਾ ਕਹਿਣਾ ਕਿ ਅਸੀਂ ਐਮਐਲਏ ਸਾਹਿਬ ਨੂੰ ਕਈ ਵਾਰ ਕਿਹਾ ਹੈਗਾ, ਲੇਕਿਨ ਐਮਐਲਏ ਸਾਹਿਬ ਦੇ ਵੱਲੋਂ ਕੋਈ ਵੀ ਧਿਆਨ ਨਹੀਂ ਦਿੱਤਾ ਗਿਆ ਗਾ।
ਜਿਹੜੀ ਇੱਕ ਹੈ ਮੇਰੇ ਧਿਆਨ ਦੇ ਵਿੱਚ ਹੈ ਜੀ ਮਸਲਾ ਜਿਹੜਾ ਇੱਥੇ ਕੀ ਹੈ ਜੀ, ਜਿਹੜਾ ਕੰਮ ਹੈ, ਅਸੀਂ ਪਹਿਲਾਂ ਜਦੋਂ ਪੰਚਾਇਤਾਂ ਖਤਮ ਹੋਈਆਂ ਸੀ ਉਦੋਂ ਅਸੀਂ ਦੇਖ ਕੇ ਗਏ ਸੀ ਤੇ ਸਾਨੂੰ ਇਸ ਉਮੀਦ ਸੀ ਵੀ ਜੇ ਪੰਚਾਇਤ ਬਣਦੀ ਤਾਂ ਅਸੀਂ ਪਹਿਲ ਦੇ ਆਧਾਰ ਤੇ ਕੰਮ ਕਰਾਂਗੇ।
ਠੀਕ ਹੈ ਜੀ। ਠੀਕ ਹੈ ਜੀ।
ਤੇ ਪੰਚਾਇਤ ਦਾ ਕਿਉਂਕਿ ਐਮਐਲਏ ਕੋਲੇ ਜਾਤੀ ਫੰਡ ਤਾਂ ਕੋਈ ਹੁੰਦਾ ਹੀ ਨਹੀਂ ਇਸ ਕੰਮ ਲਈ, ਤੇ ਇਸ ਕਰਕੇ ਮੈਂ ਜਿਹੜੇ ਸਰਪੰਚ ਸਾਹਿਬ ਨੂੰ ਮੈਂ ਵੀ ਬੇਨਤੀ ਕਰੂੰਗਾ, ਤੁਸੀਂ ਵੀ ਕਰੋ ਜੀ, ਜਿਹੜੇ ਸਰਪੰਚ ਸਾਹਿਬ ਹੁਣ ਮੌਕੇ ਤੇ ਹੈ ਉਹ ਆਪਦਾ ਪੰਚਾਇਤ ਨੂੰ ਦਾ ਲੈ ਕੇ ਮਤਾ ਪਾਉਣ ਤੇ ਅਸੀਂ ਵੀ ਜਿੱਥੇ ਵੀ ਉਹਨਾਂ ਨੂੰ ਸਭ ਕੋਈ ਦਿੱਕਤ ਆਉਂਦੀ ਹੈ ਅਸੀਂ ਉਹਨਾਂ ਦਾ ਸਾਥ ਦੇਵਾਂਗੇ।
ਜੀ ਜੀ। ਜੀ ਸਰਪੰਚ ਸਾਹਿਬ ਤੁਹਾਨੂੰ ਮਿਲੇ ਸੀ ਜੀ? ਤੁਹਾਡੇ ਕੋਈ ਪੰਚਾਇਤ ਮਿਲੀ ਹੋਵੇ ਤੁਹਾਨੂੰ ਜੀ ਇਸ ਮਾਮਲੇ ਬਾਰੇ?
ਨਹੀਂ ਜੀ, ਸਰਪੰਚ ਸਾਹਿਬ ਨਹੀਂ ਮਿਲੇ ਜੀ ਮੈਨੂੰ, ਪੰਚਾਇਤ ਵੀ ਇਸ ਮਾਮਲੇ ਮੈਨੂੰ ਮਿਲੀ। ਮੈਨੂੰ ਆਮ ਲੋਕਾਂ 'ਚ ਮੈਂ ਦੋ ਵਾਰੀ ਉੱਥੇ ਗਿਆ ਵੀ, ਆਪ ਖੁਦ ਜਾ ਕੇ ਸਿਰੇ ਤੋਂ ਜਾ ਕੇ ਦੇਖ ਕੇ ਆਇਆ ਸੀ।
ਸੋ ਸੁਣਿਆ ਤੁਸੀਂ ਵਿਧਾਇਕ ਸਾਹਿਬ ਦਾ ਤਰਕ ਕਿ ਉਹਨਾਂ ਕੋਲ ਤਾਂ ਫੰਡ ਹੀ ਨਹੀਂ ਹੁੰਦਾ ਤੇ ਲੋਕਾਂ ਦੀ ਸਮੱਸਿਆ ਉਹ ਕਿਵੇਂ ਹੱਲ ਕਰਨ। ਇਹ ਭੇਤ ਜੇ ਵਿਧਾਇਕ ਸਾਹਿਬ ਵੋਟਾਂ ਲੈਣ ਵੇਲੇ ਲੋਕਾਂ ਨੂੰ ਦੱਸ ਦਿੰਦੇ ਤਾਂ ਸ਼ਾਇਦ ਉਹ ਅੱਜ ਸੱਤਾ ਦਾ ਸੁੱਖ ਨਾ ਮਾਣ ਰਹੇ ਹੁੰਦੇ। Buta Singh, PTC news, Muktsar.